ਪੂਰੀ ਦੁਨੀਆ ਦੇ ਵਿੱਚ ਲਗਭਗ ਸਿੱਖਾਂ ਦੀ ਗਿਣਤੀ ਹੈ ਤਿੰਨ ਕਰੋੜ ਤੇ ਪੂਰੀ ਦੁਨੀਆ ਦੇ ਵਿੱਚੋਂ ਗੁਰੂ ਘਰਾਂ ਦੇ ਵਿੱਚੋਂ ਲਗਭਗ ਸਾਢੇ ਸੱਤ ਸੌ ਕਰੋੜ ਸੰਗਤ ਪ੍ਰਸ਼ਾਦਾ ਛਕਦੀ ਹੈ। ਸੋ ਅੱਜ ਆਪਾਂ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਏ ਹਾਂ। ਸੋ ਆਪਾਂ ਦੇਖਾਂਗੇ ਸੰਗਤ ਦੇ ਛਕਣ ਵਾਲੇ ਪ੍ਰਸ਼ਾਦੇ ਇੱਥੇ ਕਿਵੇਂ ਤਿਆਰ ਹੁੰਦੇ, ਕਿਵੇਂ ਕਿਵੇਂ ਸੰਗਤ ਦਾ ਪ੍ਰਸ਼ਾਦਾ ਤਿਆਰ ਹੁੰਦਾ ਹੈ। ਸੋ ਆਪਾਂ ਗੁਰੂ ਰਾਮਦਾਸ ਜੀ ਦੀ ਅੱਜ ਰਸੋਈ ਦੇਖਾਂਗੇ।
ਸੋ ਗੁਰੂ ਰਾਮਦਾਸ ਜੀ ਦੇ ਘਰ ਰਸਤਾਂ ਆਉਣ ਦੀ ਕੋਈ ਵੀ ਗਿਣਤੀ ਮਿਣਤੀ ਨਹੀਂ ਹੈ। ਸੋ ਰਸਤਾਂ ਤੁਰੀਆਂ ਆਉਂਦੀਆਂ, ਸੰਗਤ ਛਕਦੀ ਜਾਂਦੀ ਹੈ। ਹਾਂਜੀ, ਆਹ ਜਿਹੜੀ ਮਸ਼ੀਨ ਆਪਾਂ ਦੇਖ ਰਹੇ ਹਾਂ, ਇਹ ਆਲੂਆਂ ਨੂੰ ਸਾਫ਼ ਕਰਕੇ ਤੇ ਨਾਲ ਦੀ ਨਾਲ ਆਲੂਆਂ ਨੂੰ ਛਿੱਲ ਦਿੰਦੀ ਹੈ। ਸੋ ਆਲੂ ਦਾ ਬਹੁਤ ਬਰੀਕ ਛਿਲਕਾ ਇਹ ਜਿਹੜਾ ਉਤਾਰ ਦਿੰਦੀ ਆ ਤੇ ਆਲੂਆਂ ਨੂੰ ਬੜੇ ਤਰੀਕੇ ਨਾਲ ਸਾਫ਼ ਕਰਕੇ ਧੋ ਕੇ ਨਾਲ ਹੀ ਛਿਲਕਾ ਲਾਹ ਦਿੰਦੀ ਆ। ਸੋ ਗੁਰੂ ਘਰ ਇਹ ਬਹੁਤ ਵੱਡੀ ਤਕਨੀਕ ਵਾਲੀ ਮਸ਼ੀਨ ਹੈ। ਸੋ ਜਿਹੜੀ ਆਹ ਮਸ਼ੀਨ ਪਈ ਆ, ਇਹ ਇਸ ਟਾਈਮ ਬੰਦ ਪਈ ਆ, ਪਰ ਦੱਸਿਆ ਗਿਆ ਵਾ ਕਿ ਇਹ ਮਸ਼ੀਨ ਜਿਹੜੀ ਆ ਲਸਣ ਛਿੱਲਣ ਵਾਲੀ ਮਸ਼ੀਨ ਆ। ਸੋ ਇਹ ਵੀ ਇੱਕ ਉਹਦਾ ਪਾਰਟ ਆ। ਸੋ ਗੁਰੂ ਘਰ ਮਸ਼ੀਨਾਂ ਰਾਹੀਂ ਅਤੇ ਭੱਠੀਆਂ ਤੇ ਕੜਾਹਿਆਂ ਦੇ ਵਿੱਚ ਜਿਹੜਾ ਵਾ ਦਾਲਾਂ ਸਬਜ਼ੀਆਂ ਤਿਆਰ ਹੁੰਦੀਆਂ ਹਨ। ਸੋ ਇਹ ਜਿਹੜੀ ਇੰਨੀ ਤੇਜ਼ ਗੈਸ ਹੈ, ਇਹ ਦੱਸਦੇ ਹੈ ਕਿ ਸਿੱਧੀ ਗੁਜਰਾਤ ਤੋਂ ਕੈਂਟਰਾਂ ਦੇ ਰਾਹੀਂ ਆਉਂਦੀ ਹੈ। ਇਹ ਸਿਲੰਡਰਾਂ ਵਾਲੀ ਗੈਸ ਨਹੀਂ ਹੈ, ਇਹ ਸਿੱਧੀ ਗੁਜਰਾਤ ਤੋਂ ਕੈਂਟਰਾਂ ਦੇ ਰਾਹੀਂ ਆਉਂਦੀ ਹੈ। ਸੋ ਇਹ ਗੁਰੂ ਘਰ ਦੀ ਰਸੋਈ ਦਾ ਦ੍ਰਿਸ਼ ਹੈ।
ਸੋ ਜਿੱਥੇ ਵੱਡੀਆਂ ਵੱਡੀਆਂ ਤਕਨੀਕੀ ਮਸ਼ੀਨਾਂ ਦੇ ਨਾਲ ਲੰਗਰ ਤਿਆਰ ਹੁੰਦਾ ਹੈ, ਉੱਥੇ ਹੱਥਾਂ ਦੇ ਨਾਲ ਵੀ ਬੀਬੀਆਂ ਸੇਵਾ ਕਰਕੇ ਇੱਥੇ ਗੁਰੂ ਘਰ ਪ੍ਰਸ਼ਾਦਾ ਤਿਆਰ ਕਰਦੀਆਂ ਹਨ। ਸੋ ਇਹੋ ਸਥਾਨ ਹੈ ਜਿੱਥੇ ਬੀਬੀਆਂ ਲੋਹਾਂ ਦੇ ਉੱਪਰ ਪ੍ਰਸ਼ਾਦੇ ਪਕਾਉਂਦੀਆਂ ਹਨ। ਇਹ ਸਾਰੇ ਚਕਲੇ ਵੇਲਣੇ, ਜਿਹੜੀ ਸੰਗਤ ਸੇਵਾ ਕਰਨਾ ਚਾਹੁੰਦੀ ਹੈ ਉਹ ਇੱਥੇ ਲੋਹਾਂ 'ਤੇ ਲੰਗਰ ਪਕਾ ਕੇ ਸੇਵਾ ਕਰ ਸਕਦੀ ਹੈ। ਸੋ ਬਹੁਤ ਵੱਡੀ ਮਸ਼ੀਨ ਹੈ ਜਿਹੜੀ ਕਿ ਪ੍ਰਸ਼ਾਦੇ ਤਿਆਰ ਕਰਦੀ ਹੈ। ਸੋ ਆਪਾਂ ਸਾਰੀ ਮਸ਼ੀਨ ਦੇਖਾਂਗੇ ਕਿਵੇਂ ਪ੍ਰਸ਼ਾਦੇ ਇੱਥੇ ਪੱਕਦੇ ਹਨ।
ਸੋ ਜਦੋਂ ਪ੍ਰਸ਼ਾਦੇ ਮਸ਼ੀਨ ਵੱਲੋਂ ਪੱਕ ਕੇ ਤਿਆਰ ਹੁੰਦੇ ਹਨ ਤੇ ਇਸ ਜਗ੍ਹਾ ਦੇ ਉੱਪਰ ਸੰਗਤ ਵੱਲੋਂ ਪ੍ਰਸ਼ਾਦਿਆਂ ਨੂੰ ਘਿਓ ਲਾਇਆ ਜਾਂਦਾ ਹੈ, ਚੋਪੜਿਆ ਜਾਂਦਾ ਹੈ। ਆ ਸੋ ਇਹ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਆਟਾ ਗੁੰਨ੍ਹਣ ਵਾਲੀ ਮਸ਼ੀਨ ਹੈ। ਸੋ ਇਹੋ ਜਿਹੀਆਂ ਗੁਰੂ ਘਰ ਇੱਕ ਨਹੀਂ ਬਹੁਤ ਮਸ਼ੀਨਾਂ ਨੇ ਜਿਨ੍ਹਾਂ ਦੇ ਉੱਪਰ ਆਟਾ ਗੁੰਨ੍ਹਿਆ ਜਾਂਦਾ ਹੈ। ਸੋ ਇਹ ਇੱਕ ਸਿੰਘ ਇੱਥੇ ਜਿਵੇਂ ਜਿਵੇਂ ਆਟੇ ਨੂੰ ਤਿਆਰ ਕਰਨਾ ਹੈ, ਉਹ ਸਾਰਾ ਪ੍ਰੋਸੈਸ ਕਰਦਾ ਹੈ ਮਸ਼ੀਨ ਦੇ ਨਾਲ ਨਾਲ। ਸੋ ਜਿਹੜੇ ਗੈਸ ਦੇ ਕਨੈਕਸ਼ਨ ਨੇ ਉਹ ਸਿੱਧੇ ਪਾਈਪਾਂ ਦਿੱਤੀਆਂ ਹੋਈਆਂ, ਸਿੱਧੀਆਂ ਪਾਈਪਾਂ ਦਿੱਤੀਆਂ ਹੋਈਆਂ ਜਿੱਥੇ ਜਿੱਥੇ ਵੀ ਗੈਸ ਚਾਹੀਦੀ ਆ ਅਤੇ ਪੁਆਇੰਟ ਦਿੱਤੇ ਹੋਏ ਆ। ਸੋ ਸਿਲੰਡਰ ਵੀ ਬਹੁਤ ਜ਼ਿਆਦਾ ਵਰਤੇ ਜਾਂਦੇ ਆ, ਪਰ ਸਿਲੰਡਰ ਕੁਝ ਛੋਟੇ ਕੰਮਾਂ ਲਈ ਵਰਤੇ ਜਾਂਦੇ, ਜਿਵੇਂ ਚਾਹ ਵਗੈਰਾ ਬਣਾਉਣ ਦੇ ਲਈ ਸਿਲੰਡਰ ਵਰਤੇ ਜਾਂਦੇ ਆ। ਜਦੋਂ ਲੰਗਰ ਪੱਕ ਕੇ ਤਿਆਰ ਹੁੰਦਾ ਹੈ ਤੇ ਇਸ ਸਥਾਨ ਦੇ ਉੱਪਰ ਲੰਗਰ ਨੂੰ ਲਿਆਂਦਾ ਜਾਂਦਾ, ਜਿੱਥੋਂ ਕਿ ਵਰਤਾਵੇ ਸਿੰਘ ਲੰਗਰ ਗੁਰੂ ਦੀਆਂ ਸੰਗਤਾਂ ਨੂੰ ਵਰਤਾਉਂਦੇ ਹਨ। ਸੋ ਚੌਲ, ਸਬਜ਼ੀਆਂ ਸਾਰਾ ਕੁਝ ਇੱਥੇ ਲਿਆਂਦਾ ਜਾਂਦਾ ਹੈ। ਸੋ ਗੁਰੂ ਘਰ ਰਹਿਤ ਮਰਿਆਦਾ ਅਤੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ। ਨਾਲ ਦੀ ਨਾਲ ਹੀ ਇੱਥੇ ਜਿਹੜੀ ਆ ਉਹ ਬੜੀ ਸੁੱਚਤਾ ਕਾਇਮ ਕੀਤੀ ਜਾਂਦੀ ਆ। ਗੁਰੂ ਕਾ ਲੰਗਰ ਬੜੇ ਤਰੀਕੇ ਦੇ ਨਾਲ ਤਿਆਰ ਕਰਕੇ ਬੜੇ ਸੁਚੱਜੇ ਢੰਗ ਦੇ ਨਾਲ ਸੰਗਤ ਨੂੰ ਛਕਾਇਆ ਜਾਂਦਾ ਹੈ। ਅੱਜ ਤੱਕ ਕੋਈ ਇਹੋ ਜਿਹਾ ਪ੍ਰਾਣੀ ਨਹੀਂ ਹੋਊਗਾ ਜਿਹੜਾ ਕਿ ਗੁਰੂ ਰਾਮਦਾਸ ਜੀ ਦੇ ਲੰਗਰ 'ਚੋਂ ਪ੍ਰਸ਼ਾਦਾ ਛਕ ਕੇ ਸੰਤੁਸ਼ਟ ਨਾ ਹੋਇਆ ਹੋਵੇ। ਸੋ ਗੁਰੂ ਘਰ ਆਉਣ ਵਾਲੀਆਂ ਰਸਤਾਂ ਦੀ ਕੋਈ ਗਿਣਤੀ ਮਿਣਤੀ ਨਹੀਂ ਹੈ। ਸੋ ਇਹ ਥੱਲੇ ਬੇਸਮੈਂਟ ਦੇ ਵਿੱਚ ਗੁਰੂ ਘਰ ਦੀ ਚੱਕੀ ਲੱਗੀ ਹੈ। ਸੋ ਜਿੱਥੇ ਕਿ ਜੋ ਲੰਗਰ ਦੇ ਵਿੱਚ ਪ੍ਰਸ਼ਾਦੇ ਪੱਕਦੇ ਹਨ, ਉਹ ਆਟਾ ਸਾਰਾ ਇੱਥੇ ਪੀਸਿਆ ਜਾਂਦਾ ਹੈ।
ਸੋ ਆਟਾ ਪੀਸਣ ਤੋਂ ਪਹਿਲਾਂ ਜਿੰਨੀ ਵੀ ਕਣਕ ਹੁੰਦੀ ਏ, ਇਹ ਕਣਕ ਨੂੰ ਪੂਰੇ ਤਰੀਕੇ ਦੇ ਨਾਲ ਸਾਫ਼ ਕੀਤਾ ਜਾਂਦਾ ਇਸ ਸੈਲਰੀ ਦੇ ਵਿੱਚ। ਸੋ ਆਟੇ ਨੂੰ ਇੱਕ ਵਾਰ ਪੀਹਣ ਕੀਤਾ ਜਾਂਦਾ ਹੈ, ਜੋ ਵੀ ਮਿੱਟੀ ਘੱਟਾ ਹੁੰਦਾ ਹੈ ਆਟੇ 'ਚੋਂ, ਕਣਕ 'ਚੋਂ ਬਾਹਰ ਕੱਢਿਆ ਜਾਂਦਾ।
ਹਾਂਜੀ, ਕੁਝ ਬੱਚੇ ਇੱਥੇ ਮੋਗੇ ਵੱਲੋਂ ਆਏ ਆ ਤੇ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਆਏ ਆ। ਸੋ ਬੜੇ ਸੋਹਣੇ ਲੱਗ ਰਹੇ ਸਾਰੇ ਬੱਚੇ। ਬੱਚੇ ਗੁਰੂ ਘਰ ਆਏ ਜੀ?
ਹਾਂਜੀ।
ਠੀਕ ਆ। ਕਿਹੜੇ ਪਿੰਡ ਤੋਂ?
ਸਲੀਣੇ ਤੋਂ।
ਕਿੱਥੋਂ?
ਸਲੀਣਾ।
ਸਲੀਣੇ ਤੋਂ ਆਏ ਜੀ। ਕੱਲਾ ਹਰਿਮੰਦਰ ਸਾਹਿਬ ਹੀ ਆਏ ਕਿ ਹੋਰ ਹੋਰ ਕੋਈ ਦਰ- ਹੋਰ ਵੀ ਦਰਸ਼ਨ ਕਰੋਗੇ ਬਸ ਇੱਥੇ ਹੀ? ਇੱਥੇ ਹੈਗਾ ਜੀ। ਠੀਕ ਆ ਜੀ। ਫਿਰ।